ਡਾਕਟਰ ਨੇ ਕਿਹਾ ਸੀਗਾ ਕਿ ਜਾਂ ਤਾਂ ਇਹਦੀ ਮੈਡੀਸਿਨ ਸ਼ਾਇਦ ਜ਼ਿਆਦਾ ਲੱਗ ਗਈ ਸੀ, ਸਟਰੋਂਗ ਮੈਡੀਸਿਨ ਲੱਗ ਗਈ ਸੀਗੀ ਜ਼ਿਆਦਾ। ਸਟਰੋਂਗ ਮੈਡੀਸਿਨ ਲੱਗਣ ਨਾਲ ਕੀ ਹੋਇਆ ਸੀ, ਡਾਕਟਰ ਨੇ ਪਹਿਲਾਂ ਹੀ ਕਹਿ ਤਾ ਸੀਗਾ ਜਾਂ ਤਾਂ ਕੰਨਾਂ 'ਤੇ ਅਸਰ ਹੋਏਗਾ ਜਾਂ ਤਾਂ ਅੱਖਾਂ 'ਤੇ ਅਸਰ ਹੋਏਗਾ। ਅਤੇ ਉਹ ਫਿਰ ਦਵਾਈ ਜ਼ਿਆਦਾ ਸਟਰੋਂਗ ਲੱਗਣ ਨਾਲ ਅਤੇ ਉਹ ਮੇਰੀ ਅੱਖਾਂ 'ਤੇ ਅਸਰ ਕਰ ਗਈ। ਬਿਮਾਰੀ ਚਲੋ ਆਉਂਦੀ ਰਹਿੰਦੀ ਹੈ, ਹੈ ਨਾ, ਅਤੇ ਮੈਂ ਠੀਕ ਹੋ ਜਾਂਗੀ, ਮੈਡੀਸਿਨ ਵੀ ਕੀਤੀ, ਠੀਕ ਵੀ ਹੋ ਜਾਂਦੀ ਸੀਗੀ ਅਤੇ ਪਰ ਪ੍ਰੋਪਰ ਨਹੀਂ ਠੀਕ ਹੋ ਪਾਉਂਦੀ ਸੀ। ਅੰਦਰੋਂ ਜਿਹੜੀ ਬਿਮਾਰੀ ਸੀ ਉਹਦਾ ਅੱਛੀ ਤਰ੍ਹਾਂ ਪਤਾ ਨਹੀਂ ਲੱਗ ਪਾ ਰਿਹਾ ਸੀਗਾ। ਕਾਫੀ ਡਾਕਟਰਾਂ ਕੋਲ ਗਏ ਸੀਗੇ, ਬਟ ਕੋਈ ਵੀ ਅੱਛੇ ਤਰੀਕੇ ਨਾਲ ਉਹਦਾ ਇਲਾਜ ਨਹੀਂ ਕਰ ਪਾਇਆ।
ਕੁਦਰਤ ਇਨਸਾਨ ਨਾਲ ਕੀ ਖੇਡ ਖੇਡਦੀ ਹੈ, ਇਹ ਤੁਹਾਨੂੰ ਅੱਜ ਅਸੀਂ ਇੱਕ ਮਿਲਾਉਂਦੇ ਹਾਂ ferozepur ਦੇ ਰਹਿਣ ਵਾਲੀ sanwali ਨਾਮਕ ਲੜਕੀ ਦਾ ਵੀ, ਜਿਹਦੀ 20 ਤੋਂ 22 ਸਾਲ ਜਿਹੜੀ ਆ ਉਮਰ ਸੀਗੀ। ਉਦੋਂ ਸਭ ਕੁਝ ਜ਼ਿੰਦਗੀ ਦੇ ਵਿੱਚ ਠੀਕ ਚੱਲਦਾ ਪਿਆ ਸੀਗਾ, ਲੇਕਿਨ ਇੱਕਦਮ ਜ਼ਿੰਦਗੀ ਨੇ ਇਹੋ ਜਿਹਾ ਕਰਵਟ ਲਿਆ ਕਿ ਉਹਨੂੰ ਜਿਹੜੀਆਂ ਮੁਸ਼ਕਲਾਂ ਨੇ ਜਿਹੜਾ ਆ ਕੇ ਘੇਰ ਲਿੱਤਾ ਤੇ ਉਹ ਹਾਲਾਤ ਇਹੋ ਜਿਹੇ ਬਣ ਗਏ ਵੀ ਇੰਨੀ ਜਿਹੜੀ ਹੈ ਇਹ ਲੜਕੀ ਬਿਮਾਰ ਹੋ ਗਈ ਕਿ ਉਹਦੀ ਜਿਹੜੀ ਆ ਅੱਖਾਂ ਦੀ ਰੋਸ਼ਨੀ ਜਿਹੜੀ ਆ ਉਹ ਚਲੀ ਗਈ। ਤੇ ਉਸ ਤੋਂ ਬਾਅਦ ਉਹਦੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਦੇ ਬਦਲਾਅ ਆਏ, ਅਸੀਂ ਜਾਣਦੇ ਹਾਂ। ਸਾਡੇ ਨਾਲ ਮੌਜੂਦ ਨੇ sanwali ਲੜਕੀ, ਜਿਨ੍ਹਾਂ ਦੇ ਨਾਲ ਇਸ ਤਰ੍ਹਾਂ ਬੀਤੀ ਹੈ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਆ ਮੋੜ ਆਏ ਆ। ਮੈਮ ਨਮਸਕਾਰ ਜੀ।
ਨਮਸਕਾਰ।
ਮੈਮ, ਪਹਿਲਾਂ ਤਾਂ ਅਸੀਂ ਜਾਣਨਾ ਚਾਹਾਂਗੇ ਵੀ ਕੀ ਇਸ ਤਰ੍ਹਾਂ ਹੋਇਆ ਵੀ ਜਿਹੜੇ ਤੁਹਾਡੀ ਜ਼ਿੰਦਗੀ ਵਿੱਚ ਇਹ ਮੋੜ ਆਇਆ ਜੀ?
ਪਹਿਲਾਂ ਮੈਂ ਮਤਲਬ ਕਿ ਬਿਮਾਰ ਹੋਈ ਸੀਗੀ ਬਾਗੀ ਹੋਸਪਿਟਲ ਤੋਂ ਜੀ। ਮੈਂ ਕੋਰਸ ਕੀਤਾ ਹੋਇਆ ਵੈ GNM ਦਾ। ਉੱਥੋਂ ਕੋਰਸ ਕਰਕੇ ਮੈਂ ਨੌਕਰੀ ਕੀਤੀ ਸੀ ਉਸੇ ਹੋਸਪਿਟਲ ਦੇ ਵਿੱਚ। ਉਸੇ ਹੋਸਪਿਟਲ 'ਚ ਮੈਂ ਮਤਲਬ ਕਿ ਜਾਂਦੀ ਸੀਗੀ ਅਤੇ ਉੱਥੋਂ ਮੈਨੂੰ ਇਨਫੈਕਸ਼ਨ ਵਗੈਰਾ ਹੋ ਗਈ ਸੀਗੀ ਸ਼ਾਇਦ, ਅਤੇ ਬਿਮਾਰ ਹੋ ਗਈ। ਉਸ ਤੋਂ ਬਾਅਦ ਮੈਂ ਕਾਫੀ ਹੋਸਪਿਟਲਾਂ ਵਿੱਚ ਗਏ ਹਾਂ, ਇਹਨੂੰ ਦਿੱਲੀ ਏਮਸ ਵੀ ਗਏ ਹਾਂ, ਜਲੰਧਰ, ਲੁਧਿਆਣਾ, ਹਰ ਜਗ੍ਹਾ ਗਏ ਹਾਂ, ਲੇਕਿਨ ਕਿਤੇ ਕੁਛ ਨਹੀਂ ਮਤਲਬ ਕਿ ਹੋਇਆ। ਐਂਡ ਵਿੱਚ ਲੁਧਿਆਣਾ ਅਸੀਂ ਗਏ ਹਾਂ ਸੋਫਤੀ ਹੋਸਪਿਟਲ। ਉੱਥੇ ਜਾ ਕੇ ਮਤਲਬ ਕਿ ਮਹੀਨਾ ਦਾਖਲ ਰਹੀ ਸੀਗੀ ਮੈਂ, ਕੁਛ ਮਹੀਨਾ ਕੁ ਦਾਖਲ ਰਹੀ ਸੀਗੀ। ਉੱਥੋਂ ਫਿਰ ਜਦੋਂ ਮੈਂ ਘਰੇ ਆ ਗਈ ਸੀਗੀ, ਘਰੇ ਆਉਣ ਤੋਂ ਬਾਅਦ ਫਿਰ ਅੱਖਾਂ ਦੀ ਰੋਸ਼ਨੀ ਮੇਰੀ ਸਾਰੀ ਚਲੀ ਗਈ ਸੀਗੀ।
ਕੀ ਹੋਇਆ, ਕੀ ਇਹੋ ਜਿਹਾ ਕੀ ਬਿਮਾਰੀ ਹੋਈ ਹੈ ਵੀ ਜਿਹੜੇ ਤੁਸੀਂ ਸ਼ਿਕਾਰ ਹੋ ਕੇ ਤੁਹਾਡੀ ਅੱਖਾਂ ਦੀ ਰੋਸ਼ਨੀ ਜਿਹੜੀ ਆ ਉਹ ਚਲੀ ਗਈ?
ਡਾਕਟਰ ਨੇ ਕਿਹਾ ਸੀਗਾ ਕਿ ਜਾਂ ਤਾਂ ਇਹਦੀ ਮੈਡੀਸਿਨ ਸ਼ਾਇਦ ਜ਼ਿਆਦਾ ਲੱਗ ਗਈ ਸੀ, ਸਟਰੋਂਗ ਮੈਡੀਸਿਨ ਲੱਗ ਗਈ ਸੀਗੀ ਜ਼ਿਆਦਾ। ਸਟਰੋਂਗ ਮੈਡੀਸਿਨ ਲੱਗਣ ਨਾਲ ਕੀ ਹੋਇਆ ਸੀ, ਡਾਕਟਰ ਨੇ ਪਹਿਲਾਂ ਹੀ ਕਹਿ ਤਾ ਸੀਗਾ ਜਾਂ ਤਾਂ ਕੰਨਾਂ 'ਤੇ ਅਸਰ ਹੋਏਗਾ ਜਾਂ ਤਾਂ ਅੱਖਾਂ 'ਤੇ ਅਸਰ ਹੋਏਗਾ। ਅਤੇ ਉਹ ਫਿਰ ਦਵਾਈ ਜ਼ਿਆਦਾ ਸਟਰੋਂਗ ਲੱਗਣ ਨਾਲ ਅਤੇ ਉਹ ਮੇਰੀ ਅੱਖਾਂ 'ਤੇ ਅਸਰ ਕਰ ਗਈ। ਵੋਮਟਿੰਗ, ਉਲਟੀ ਨਹੀਂ ਮੇਰੀ ਹਟ ਰਹੀ ਸੀਗੀ, ਉਹ ਆਈ ਜਾ ਰਹੀ ਸੀ, ਆਈ ਜਾ ਰਹੀ ਸੀਗੀ। ਉਲਟੀਆਂ, ਵੋਮਟਿੰਗ ਮਤਲਬ ਕਿ ਹਟ ਨਹੀਂ ਰਹੀ ਸੀ ਅਤੇ ਖਾਲੀ ਉਲਟੀ ਆ ਰਹੀ ਸੀ, ਜਿਹਦੇ ਨਾਲ ਕਿ ਮੈਨੂੰ ਜਿਵੇਂ ਕਿ ਸੀਜ਼ਰ ਮਤਲਬ ਕਿ ਪੈ ਰਹੇ ਸੀਗੇ ਅਤੇ ਇੱਕਦਮ ਅਚਾਨਕ ਹੀ ਫਿਰ ਚਲੀ ਗਈ। ਫਿਰ ਉਸ ਤੋਂ ਬਾਅਦ
ਤੁਸੀਂ ਪਹਿਲਾਂ GNM ਕੀਤੀ ਹੈ ਤੇ GNM ਜਦੋਂ ਕੀਤੀ ਹੈ, ਬਿਲਕੁਲ ਤੁਸੀਂ ਦੱਸਿਆ ਵੀ ਮੈਂ ਠੀਕ ਠਾਕ ਸੀਗੇ।
ਹਾਂਜੀ,
ਜਦੋਂ ਤੁਸੀਂ ਠੀਕ ਠਾਕ ਸੀ, ਉਦੋਂ ਤੁਹਾਡੀ ਜ਼ਿੰਦਗੀ ਕਿਵੇਂ ਦੀ ਬਤੀਤ ਕਰ ਰਹੀ ਸੀ ਤੇ ਉਦੋਂ ਤੁਹਾਡੇ ਸੁਪਨੇ ਕੀ ਸੀਗੇ?
ਉਦੋਂ ਮਤਲਬ ਕਿ ਮੈਂ ਠੀਕ ਸੀ। ਉਦੋਂ ਮੈਨੂੰ ਇਹ ਸੀਗਾ ਕਿ ਮੈਂ ਨਰਸਿੰਗ ਕੋਰਸ ਕਰਕੇ, GNM ਦਾ ਨਰਸਿੰਗ ਕੋਰਸ ਕਰਕੇ ਮੈਂ ਬਾਹਰ ਜਾਊਂਗੀ, ਮੈਂ ਫੋਰਨ 'ਚ।
ਵਿਦੇਸ਼ ਜਾਣ ਦੀ ਇੱਛਾ ਸੀ?
ਹਾਂਜੀ, ਮੇਰੀ ਉੱਥੇ ਜਾਣ ਦੀ ਇੱਛਾ ਸੀਗਾ ਅਤੇ ਉਸ ਤੋਂ ਬਾਅਦ ਫਿਰ ਮੈਨੂੰ ਇਹ ਸੀਗਾ ਮੈਂ ਹੋਰ ਕੋਰਸ ਕਰਾਂਗੀ, BSNL nursing ਦਾ ਕੋਰਸ ਕਰਾਂਗੀ, ਨਰਸਿੰਗ ਮਤਲਬ ਕਿ ਜਿਹੜਾ ਟਿਊਟਰ ਦਾ ਕੋਰਸ ਕਰਾਂਗੀ ਮੈਂ, ਉਹ ਕਰਕੇ ਮੈਂ ਬਾਹਰ ਜਾਵਾਂਗੀ। ਬਟ ਉਸ ਤੋਂ ਬਾਅਦ ਫਿਰ ਅਚਾਨਕ ਹੀ ਮੈਂ ਬਿਮਾਰ ਹੋ ਗਈ। 2-3 ਸਾਲ ਤੱਕ ਮੈਂ ਬਿਮਾਰ ਹੀ ਚੱਲਦੀ ਰਹੀ ਹਾਂ। ਮੈਨੂੰ ਇਹ ਸੀਗਾ ਮੈਂ ਠੀਕ ਹੋ ਜਾਵਾਂਗੀ, ਮੈਂ ਬਿਮਾਰੀ ਚਲੋ ਆਉਂਦੀ ਰਹਿੰਦੀ ਹੈ, ਹੈ ਨਾ, ਅਤੇ ਮੈਂ ਠੀਕ ਹੋ ਜਾਂਗੀ। ਮੈਡੀਸਿਨ ਵੀ ਕੀਤੀ, ਠੀਕ ਵੀ ਹੋ ਜਾਂਦੀ ਸੀਗੀ ਅਤੇ ਪਰ ਪ੍ਰੋਪਰ ਨਹੀਂ ਠੀਕ ਹੋ ਪਾਉਂਦੀ ਸੀ। ਅੰਦਰੋਂ ਜਿਹੜੀ ਬਿਮਾਰੀ ਸੀ ਉਹਦਾ ਅੱਛੀ ਤਰ੍ਹਾਂ ਪਤਾ ਨਹੀਂ ਲੱਗ ਪਾ ਰਿਹਾ ਸੀਗਾ। ਕਾਫੀ ਡਾਕਟਰਾਂ ਕੋਲ ਗਏ ਸੀਗੇ, ਬਟ ਕੋਈ ਵੀ ਅੱਛੇ ਤਰੀਕੇ ਨਾਲ ਉਹਦਾ ਇਲਾਜ ਨਹੀਂ ਕਰ ਪਾ ਰਿਹਾ ਸੀਗਾ।
ਜਦੋਂ ਤੁਸੀਂ ਬਿਲਕੁਲ ਠੀਕ ਠਾਕ ਸੀ, ਅੱਖਾਂ ਦੀ ਰੋਸ਼ਨੀ ਸੀ, ਉਦੋਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਚੀਜ਼ਾਂ ਮਤਲਬ ਕਿ ਜਿਹੜਾ ਮਹਿਸੂਸ ਕੀਤੀਆਂ ਵੀ ਜਿਹੜੀਆਂ ਹੁਣ ਜਿਹੜਾ ਵੀ ਤੁਹਾਨੂੰ ਉਹ ਚੀਜ਼ ਦਾ ਫਰਕ ਜਿਹੜਾ ਹੁਣ ਆ ਰਿਹਾ ਜੀ?
ਹੁਣ ਇਹ ਆ ਰਿਹਾ ਕਿ ਜਦੋਂ ਪਹਿਲਾਂ ਅਸੀਂ ਖੁਦ ਕੰਮ ਜਿਹੜਾ ਸੀਗਾ ਆਪਾਂ ਆਪਣੇ ਆਪ ਕਰ ਸਕਦੇ ਸੀਗੇ। ਹੁਣ ਜਦੋਂ ਵੀ ਕੋਈ ਕੰਮ ਕਰਨਾ ਆਪਾਂ ਕਿਸੇ ਦੂਜੇ ਨੂੰ ਕਹਿਣਾ, ਉਦੋਂ ਇਹ ਮਹਿਸੂਸ ਹੁੰਦਾ ਕਿਸੇ ਦੂਸਰੇ ਨੂੰ ਜਦੋਂ ਕੰਮ ਕਹਿਣਾ ਪੈਂਦਾ ਨਾ, ਫਿਰ ਇਹ ਹੁੰਦਾ ਕਿ ਹੈ ਨਾ ਆਪਣੇ ਹੱਥੀਂ ਜਿਹੜਾ ਆਪਾਂ ਕੰਮ ਕਰ ਲੈਂਦੇ ਸੀ, ਕਿਸੇ ਦੂਸਰੇ ਨੂੰ ਕਹਿਣਾ ਆਪਾਂ ਫਟਾਫਟ ਕਰ ਲੈਂਦੇ ਸੀਗੇ ਅਤੇ ਹੁਣ ਆਪਾਂ ਖੁਦ ਨਹੀਂ ਕਰ ਸਕਦੇ। ਬਟ ਫਿਰ ਵੀ ਉਸ ਤੋਂ ਬਾਅਦ ਸਾਨੂੰ ਜਦੋਂ ਬਲਾਈਂਡ ਹੋਣ ਤੋਂ ਬਾਅਦ ਅੱਖਾਂ ਦੀ ਰੌਸ਼ਨੀ ਜਦੋਂ ਚਲੀ ਗਈ ਸੀਗੀ, ਉਦੋਂ ਸਾਨੂੰ ਕਿਸੇ ਨੇ ਇਹ ਕਿਹਾ ਸੀਗਾ ਕਿ ਇੱਕ ਬਲਾਈਂਡਾਂ ਨੂੰ ਵੀ ਪੜ੍ਹਨ ਵਾਸਤੇ ਇੱਕ ਟ੍ਰੇਨਿੰਗ ਸੈਂਟਰ ਹੁੰਦਾ ਵਾ।
ਜੀ।
ਬਲਾਈਂਡ ਵੀ ਪੜ੍ਹ ਸਕਦੇ ਨੇ, ਬਲਾਈਂਡ ਵੀ ਲੋਕ, ਮਤਲਬ ਕਿ ਉਹਨਾਂ ਦੀ ਪੜ੍ਹਾਈ ਹੁੰਦੀ ਹੈ, ਬਰੇਲ ਹੁੰਦੀ ਹੈ, ਜਿਹੜੇ ਬਲਾਈਂਡ ਲੋਕ ਪੜ੍ਹਦੇ ਨੇ, ਅਤੇ ਉੱਥੇ ਜਾਓ, ਉੱਥੇ ਪੜ੍ਹੋ।
ਤੁਹਾਡੇ ਮਤਲਬ ਕਿ ਸੋਚ ਸੀਗੀ ਵੀ ਤੁਸੀਂ ਪੜ੍ਹਨਾ ਹੈ, ਤੁਹਾਡੀ ਇਹ ਮਨਸ਼ਾ ਸੀਗੀ ਜਾਂ ਜਜ਼ਬਾ ਸੀਗਾ ਵੀ ਇੱਕ ਮੈਂ ਪੜ੍ਹਨਾ, ਪੜ੍ਹਾਈ ਦੇ ਵਿੱਚ ਜਿਹੜਾ ਅੱਗੇ ਵਧਣਾ ਚਾਹੇ ਪੜ੍ਹ ਸਕਾਂ, ਰੋਸ਼ਨੀ ਨਹੀਂ ਹੈ ਅੱਖਾਂ ਦੀ, ਉਸ ਦੇ ਬਾਵਜੂਦ ਵੀ ਤੁਸੀਂ ਇਸ ਤਰ੍ਹਾਂ ਦੀ ਮਤਲਬ ਕਿ ਚੁਣਿਆ ਵੀ ਮੈਂ ਅੱਗੋਂ ਪੜ੍ਹਨਾ ਚਾਹੁੰਦੀ ਹਾਂ?
ਹਾਂ, ਮੈਂ ਅੱਗੇ ਹੋਰ ਮਤਲਬ ਕਿ ਪੜ੍ਹਨਾ ਚਾਹੁੰਦੀ ਸੀਗੀ। ਗ੍ਰੈਜੂਏਸ਼ਨ ਮੈਂ ਬਾਅਦ 'ਚ ਕੀਤੀ ਹੈ, ਮੈਂ ਬਲਾਈਂਡ ਹੋਣ ਤੋਂ ਬਾਅਦ ਕੀਤੀ ਹੈ ਗ੍ਰੈਜੂਏਸ਼ਨ ਮੈਂ ਆਡੀਓ ਦੇ ਵਿੱਚ।
ਜੀ।
ਅਤੇ ਉਸ ਤੋਂ ਬਾਅਦ ਮੈਨੂੰ ਇਹ ਸੀਗਾ ਕਿ ਮੈਂ ਹੋਰ ਅੱਗੇ MA ਵਗੈਰਾ ਕਰਾਂਗੀ। ਫਿਰ ਉਸ ਤੋਂ ਬਾਅਦ ਮੈਨੂੰ ਜੋਬ ਮਿਲ ਗਈ ਸੀਗੀ SBI ਦੇ ਵਿੱਚ। ਮੈਂ ਐਗਜ਼ਾਮ ਦਿੱਤਾ ਸੀਗਾ SBI ਦਾ 2019 ਦੇ ਵਿੱਚ, ਅਤੇ 2019 ਦੇ ਵਿੱਚ ਮੈਂ ਦੋ ਐਗਜ਼ਾਮ ਦਿੱਤੇ ਸੀ, ਮਤਲਬ ਕਿ ਇੱਕ ਦਿੱਤਾ ਸੀ SBI ਦਾ, ਇੱਕ ਮੇਰਾ ਹੋਇਆ ਸੀਗਾ ਇਹਦਾ ਨਗਰ ਨਿਗਮ ਦਾ, ਪੰਜਾਬ ਗੌਰਮੈਂਟ ਦਾ ਮੇਰਾ ਇੱਕ ਉਹ ਹੋਇਆ ਸੀਗਾ।
ਜੀ।
ਦੋਨੋਂ ਹੀ ਮੇਰੇ ਹੋ ਗਏ ਸੀਗੇ ਅਤੇ ਇਹਨਾਂ 'ਚ ਮੈਂ SBI ਦਾ ਸਿਲੈਕਟ ਕੀਤਾ ਸੀਗਾ।
ਓਕੇ। ਜਦੋਂ ਤੁਸੀਂ ਮਤਲਬ ਅੱਖਾਂ ਦੀ ਰੋਸ਼ਨੀ ਤੁਹਾਡੀ ਜਦੋਂ ਚਲੀ ਗਈ, ਤੁਹਾਨੂੰ ਉਦੋਂ ਮਤਲਬ ਇਸ ਤਰ੍ਹਾਂ ਨਹੀਂ ਲੱਗਿਆ ਵੀ ਮੈਂ ਅਗਾਂਹ ਕਿਵੇਂ ਵਧਾਂਗੀ? ਇਹ ਜਿਹੜਾ ਸੰਘਰਸ਼ ਹੈ ਜਿਹੜਾ ਤੁਸੀਂ ਕੀਤਾ, ਕਿੰਨੀ ਜ਼ਿੰਦਗੀ ਦੇ ਵਿੱਚ ਤੁਸੀਂ ਸਟਰਗਲ ਕੀਤੀਆਂ, ਕਿੰਨੀਆਂ ਮੁਸ਼ਕਲ ਦੇ ਵਿੱਚ ਦੁਬਾਰਾ ਜਿਹੜਾ ਆਪਣੇ ਪੈਰਾਂ 'ਤੇ ਤੁਸੀਂ ਖੜ੍ਹੇ ਹੋ ਸਕੇ?
ਫਿਰ ਉਸ ਤੋਂ ਬਾਅਦ ਇਹ ਹੋਇਆ ਨਾ ਕਿ ਮੈਂ ਜਦੋਂ ਪੜ੍ਹਾਈ ਕਰ ਲਈ, ਅਸਲ 'ਚ ਮੇਰੀ ਮੈਰਿਜ ਹੋਈ ਸੀ, ਮੈਰਿਜ ਮੇਰੀ ਸਕਸੈਸ ਨਹੀਂ ਹੋ ਪਾਈ।
ਮੈਰਿਜ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਕਰ ਲਈ ਸੀਗੀ, ਮੈਰਿਜ ਹੋਈ, ਸਕਸੈਸ ਨਹੀਂ। ਉਸ ਤੋਂ ਉਦੋਂ ਮੇਰੇ ਕੋਲ ਜੋਬ ਵੀ ਨਹੀਂ ਸੀਗੀ। ਉਸ ਤੋਂ ਬਾਅਦ ਫਿਰ ਮੈਂ ਮਤਲਬ ਕਿ ਸੋਚਿਆ, ਮੈਂ ਠਾਣਿਆ ਕਿ ਮੈਂ ਹੁਣ ਜੋਬ ਕਰਾਂਗੀ। ਉਸ ਤੋਂ ਬਾਅਦ, ਮੈਰਿਜ ਤੋਂ ਬਾਅਦ, ਜਦੋਂ ਮਤਲਬ ਆਪਣਾ ਉਹ ਛੱਡ ਕੇ ਉੱਥੋਂ ਆ ਗਈ ਸੀਗੀ ਮੈਂ, ਉਸ ਤੋਂ ਬਾਅਦ ਫਿਰ ਮੈਂ ਮੈਰਿਜ ਵਾਸਤੇ, ਉਹਦੇ ਵਾਸਤੇ, ਜੋਬ ਵਾਸਤੇ ਅਪਲਾਈ ਕਰਨਾ ਸ਼ੁਰੂ ਕੀਤਾ ਸੀਗਾ। 2-3 ਸਾਲ ਤੱਕ ਮੈਂ ਐਗਜ਼ਾਮ ਦਿੰਦੀ ਰਹੀ ਸੀਗੀ। ਐਗਜ਼ਾਮ ਦਿੰਦੀ 2019 'ਚ ਦਿੱਤਾ, 2020 'ਚ ਕਲੀਅਰ ਹੋਇਆ ਸੀਗਾ।
ਕਿਤੋਂ ਮਨ ਦੇ ਵਿੱਚ ਜੇ ਇਹ ਗੱਲ ਆਈ, ਜਦੋਂ ਤੁਸੀਂ ਮੈਰਿਜ ਹੋਏ ਉਦੋਂ ਤੁਹਾਡੀ ਜੋਬ ਨਹੀਂ ਸੀਗੀ, ਕੀ ਕਾਰਨ ਅੱਖਾਂ ਦੀ ਰੋਸ਼ਨੀ ਬਣੀ ਜਿਹੜਾ ਤੁਹਾਡੇ ਵਿਆਹ ਜਿਹੜਾ ਹੈਗਾ ਪੂਰਾ ਕਾਮਯਾਬ ਨਹੀਂ ਹੋ ਸਕਿਆ?
ਕਾਮਯਾਬ ਨਹੀਂ, ਅੱਖਾਂ ਦੀ ਰੋਸ਼ਨੀ, ਕਿਉਂਕਿ ਜਿਹਦੇ ਨਾਲ ਮੇਰਾ ਵਿਆਹ ਹੋਇਆ ਸੀਗਾ ਉਹ ਵੀ ਮਤਲਬ ਕਿ ਅੱਖਾਂ ਤੋਂ ਬਲਾਈਂਡ ਹੀ ਸੀਗੇ।
ਜੀ।
ਉਹ ਵੀ ਬੈਂਕ 'ਚ ਹੀ ਨੌਕਰੀ ਕਰਦੇ ਸੀਗੇ ਐਜ਼ ਅ ਪੀਓ।
ਓਕੇ।
ਅਤੇ ਉਹਨਾਂ ਨੂੰ ਵੀ ਪਤਾ ਸੀਗਾ ਅਤੇ ਉਹਨਾਂ ਨੂੰ ਤਾਂ ਬਿਲਕੁਲ ਹੀ ਪਤਾ ਸੀਗਾ ਕਿਸ ਤਰ੍ਹਾਂ ਮਤਲਬ ਕਿ ਬਲਾਈਂਡ ਰਹਿੰਦੇ ਨੇ। ਅਤੇ ਅਸਲ 'ਚ ਕਿਉਂਕਿ ਘਰ ਪਰਿਵਾਰ ਦੀ ਲੜਾਈ ਝਗੜਿਆਂ ਕਰਕੇ ਹੀ ਨਹੀਂ ਮਤਲਬ ਕਿ ਉੱਥੇ ਰਹਿ ਸਕੀ ਮੈਂ।
ਘਰੇਲੂ ਕਲੇਸ਼।
ਹਾਂਜੀ।
ਵੀ ਜਦੋਂ ਬੈਂਕ ਦੀ ਜਿਹੜੀ ਆ ਜੋਬ ਮਿਲੀ ਆ, ਉਹਦੇ ਵਾਸਤੇ ਤੁਸੀਂ ਕਿਹਾ ਵੀ 2-3 ਸਾਲ ਮਤਲਬ ਕਿ ਤੁਸੀਂ ਸਟਰਗਲ ਕਰਦੇ ਰਹੇ, ਪੜ੍ਹਦੇ ਰਹੇ, ਕੋਸ਼ਿਸ਼ਾਂ ਕਰਦੇ ਰਹੇ, ਜਿਹੜੇ ਐਗਜ਼ਾਮ ਹੁੰਦੇ ਆ, ਟੈਸਟ ਹੁੰਦੇ ਆ, ਉਹ ਤੁਸੀਂ ਦਿੰਦੇ ਰਹੇ। ਕਿੰਨੀਆਂ ਕੁ ਮੁਸ਼ਕਲਾਂ ਜ਼ਿੰਦਗੀ ਦੇ ਵਿੱਚ ਤੁਹਾਨੂੰ ਉਸ ਤੋਂ ਬਾਅਦ ਫੇਸ ਕਰਨੀਆਂ ਪਈਆਂ ਕਿ ਤੁਹਾਨੂੰ ਉਦੋਂ ਲੱਗਿਆ ਵੀ ਮੈਂ ਦੁਬਾਰਾ ਆਪਣੇ ਪੈਰਾਂ 'ਤੇ ਖੜ੍ਹੀ ਹੋ ਸਕਾਂਗੀ?
ਹਾਂਜੀ। ਮੈਨੂੰ ਇਹ ਸੀਗਾ ਕਿ ਮੈਨੂੰ ਜੋਬ ਮਿਲਦੀ ਨਹੀਂ ਪਈ, ਮੈਨੂੰ ਕਿਤੇ ਵੀ ਜੋਬ ਮਿਲਦੀ ਨਹੀਂ ਪਈ, ਮੈਂ ਕਿਵੇਂ ਕਰਾਂਗੀ, ਕਿਸ ਤਰ੍ਹਾਂ ਕਰਾਂਗੀ, ਕਿਉਂਕਿ ਟਾਈਮ ਨਿਕਲ ਰਿਹਾ ਸੀਗਾ ਹੱਥੋਂ ਦੀ। ਟਾਈਮ ਨਿਕਲ ਰਿਹਾ ਸੀਗਾ ਅਤੇ ਮੈਂ 2-3 ਵਾਰ ਦੇ ਚੁੱਕੀ, ਜਿੰਨੀ ਵਾਰੀ ਮੈਂ ਦਿੰਦੀ ਕਦੀ ਐਗਜ਼ਾਮ ਕਲੀਅਰ ਹੋ ਗਿਆ, ਕਦੀ ਨਹੀਂ ਕਲੀਅਰ, ਕਦੀ ਰਾਈਟਰ ਨਹੀਂ ਮਿਲਦਾ ਸੀਗਾ ਐਗਜ਼ਾਮ ਦੇਣ ਵਾਸਤੇ। ਰਾਈਟਰ ਨਹੀਂ ਕਈ ਵਾਰ ਮਿਲਦੇ ਸੀਗੇ।
ਜੀ।
ਅਤੇ ਜਦੋਂ ਰਾਈਟਰ ਮਿਲ ਗਿਆ ਫਿਰ ਕਲੀਅਰ ਹੋ ਗਿਆ, ਫਿਰ ਮਤਲਬ ਕਿ ਹੋਇਆ ਕਿ ਹਾਂ ਹੁਣ ਮੇਰਾ ਐਗਜ਼ਾਮ ਮਤਲਬ ਕਿ ਕਲੀਅਰ ਹੋ ਗਿਆ।
ਇਹ ਪਹਿਲਾਂ ਤੁਸੀਂ ਸੋਚਿਆ ਸੀ ਵੀ ਤੁਹਾਡਾ ਜਿਹੜਾ ਅੱਖਾਂ ਦੀ ਰੋਸ਼ਨੀ ਚਲੀ ਗਈ, ਦੁਬਾਰਾ ਤੁਸੀਂ ਇਸ ਆਪਣੀ ਜਾਂ ਸਟਰਗਲ ਕਰਕੇ ਜਾਂ ਕੋਸ਼ਿਸ਼ਾਂ ਕਰਕੇ ਬੈਂਕ ਵਿੱਚ ਜੋਬ ਕਰੋਗੇ, ਆਪਣੇ ਪੈਰਾਂ 'ਤੇ ਦੁਬਾਰਾ ਜਿਹੜਾ ਸਟੈਂਡ ਹੋ ਸਕੋਗੇ? ਇਹ ਮਨ ਦੇ ਵਿੱਚ ਆਇਆ ਸੀਗਾ, ਇੱਕ ਜਜ਼ਬਾ ਸੀਗਾ?
ਨਹੀਂ, ਪਹਿਲਾਂ ਤਾਂ ਮੈਂ ਨਹੀਂ ਸੋਚਿਆ ਸੀਗਾ ਜਦੋਂ ਮੈਂ ਘਰ ਦੇ ਵਿੱਚ ਸੀਗੀ, ਕਿਉਂਕਿ ਇਹ ਸੀਗਾ ਕਿ ਅੱਖਾਂ ਦੀ ਰੋਸ਼ਨੀ ਮਤਲਬ ਕਿ ਆ ਜਾਏਗੀ, ਘਰੇ ਆ ਹੌਲੀ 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 ਆ ਜਾਏਗੀ। ਜਦੋਂ ਫਿਰ ਹੌਲੀ ਹੌਲੀ ਹੋਇਆ ਕਿ ਇਹ ਨਹੀਂ ਆਉਣੀ, ਫਿਰ ਘਰੋਂ ਮਤਲਬ ਕਿ ਬਾਹਰ ਨਿਕਲ ਕੇ ਮਤਲਬ ਕਿ ਸਿੱਖਣ ਦੀ ਕੋਸ਼ਿਸ਼ ਕੀਤੀ। ਫਿਰ ਬਾਹਰ ਗਏ, ਸਿੱਖੇ ਸਭ, ਆਪਣੇ ਵਰਗਿਆਂ ਨੂੰ ਦੇਖਿਆ, ਜਦੋਂ ਦੂਜਿਆਂ ਨੂੰ ਦੇਖਿਆ ਕਿ ਹਾਂ ਇਹ ਸਿੱਖਦੇ ਨੇ, ਕਰਦੇ ਨੇ, ਕਿ ਮੈਂ ਕਿਉਂ ਨਹੀਂ ਫਿਰ ਕਰ ਸਕਦੀ ਹੈਗੀ। ਫਿਰ ਉੱਥੇ ਜਾ ਕੇ ਮੈਂ ਲੁਧਿਆਣਾ ਟ੍ਰੇਨਿੰਗ ਸੈਂਟਰ ਜਾ ਕੇ ਉੱਥੇ ਫਿਰ ਮੈਂ ਕੰਪਿਊਟਰ ਕੋਰਸ ਕੀਤਾ ਸੀਗਾ। ਉੱਥੇ ਕੰਪਿਊਟਰ ਕੋਰਸ ਕਰਕੇ ਫਿਰ ਇੱਥੇ ਆ ਕੇ ਫਿਰ ਮੈਂ ਗ੍ਰੈਜੂਏਸ਼ਨ ਕੀਤੀ ਸੀਗੀ। ਗ੍ਰੈਜੂਏਸ਼ਨ ਕਰਕੇ ਫਿਰ ਮਤਲਬ ਕਿ ਹੌਲੀ ਹੌਲੀ ਹੋਇਆ ਸੀਗਾ।
ਫਿਰ ਕੰਮ ਦੇ ਕਰਨ ਦੇ ਵਿੱਚ ਕੋਈ ਮਤਲਬ ਕਿ ਮੁਸ਼ਕਲ ਆਉਂਦੀ ਹੋਵੇ ਜਾਂ ਕਿਸੇ ਤਰ੍ਹਾਂ ਦਾ, ਕਿਉਂਕਿ ਤੁਹਾਨੂੰ ਤਾਂ ਕਿਸੇ ਨਾ ਕਿਸੇ ਦਾ ਸਾਥ ਦੀ ਜ਼ਰੂਰਤ ਰਹਿੰਦੀ ਹੈ।
ਹਾਂਜੀ।
ਅਤੇ ਉਸੇ ਦੌਰਾਨ ਦੇ ਵਿੱਚ ਵੀ ਕੋਈ ਮੁਸ਼ਕਲ ਆਉਂਦੀ ਹੈ ਜਾਂ ਕੋਈ ਹੈਡ ਤੁਹਾਡਾ ਕੁਛ ਕਹਿੰਦਾ ਹੋਵੇ ਜਾਂ ਕੋਈ ਗੱਲ ਕਰਦੇ ਹੋ ਕਿ ਸਾਰੇ ਤੁਹਾਨੂੰ ਕੋਆਪਰੇਟ ਕਰਦੇ ਆ?
ਕੋਆਪਰੇਟ ਕਰਦੇ, ਅਗਰ ਕੁਛ ਚੀਜ਼ ਨਹੀਂ ਪਤਾ ਦੱਸ ਦਿੰਦੇ ਨੇ ਕਿ ਹਾਂ ਵੀ ਇਸ ਤਰ੍ਹਾਂ।
ਕਿਸ ਤਰ੍ਹਾਂ ਕੰਮ ਕਰਦੇ ਹੋ? ਕਿਉਂਕਿ ਤੁਸੀਂ ਦੇਖ ਨਹੀਂ ਸਕਦੇ, ਲਿਖ ਨਹੀਂ ਸਕਦੇ, ਮਤਲਬ ਲਿਖਣ 'ਚ ਤੁਹਾਨੂੰ ਦਿੱਕਤ ਆਉਂਦੀ ਹੋਣੀ ਫਿਰ?
ਫੋਨ, ਮੋਬਾਇਲ ਦੇ ਥਰੂ, ਕਿਉਂਕਿ ਮੋਬਾਇਲ 'ਚ ਐਸਾ ਇੱਕ ਸੋਫਟਵੇਅਰ ਹੈ ਬੋਲਣ ਵਾਲਾ ਜਿਹੜਾ ਤੁਹਾਨੂੰ ਹਰ ਚੀਜ਼ ਬੋਲ ਕੇ ਦੱਸੇਗਾ।
ਉਸ ਥਰੂ ਕੰਮ ਕਰਦੇ ਹੋ।
ਹਾਂਜੀ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, PTC news, Firozpur.